ਸ਼ਹਿਦ ਦੀਆਂ ਕੁਝ ਬੂੰਦਾਂ ਪਾਣੀ ਵਿੱਚ ਪਾਓ। ਜੇਕਰ ਇਹ ਬੂੰਦਾਂ ਪਾਣੀ ਵਿੱਚ ਉੱਪਰ ਹੀ ਰਹਿੰਦੀਆਂ ਹਨ ਤਾਂ ਸ਼ਹਿਦ ਅਸਲੀ ਹੈ ਅਤੇ ਜੇ ਸ਼ਹਿਦ ਦੀਆਂ ਬੂੰਦਾਂ ਪਾਣੀ ਵਿੱਚ ਘੁਲ ਜਾਂਦੀਆਂ ਹਨ ਤਾਂ ਸਮਝ ਲਓ ਕਿ ਸ਼ਹਿਦ ਦੇ ਵਿੱਚ ਮਿਲਾਵਟ ਹੈ। ਸੋ ਤੁਸੀਂ ਇਸ ਤਰੀਕੇ ਨਾਲ ਅਸਲੀ ਅਤੇ ਨਕਲੀ ਸ਼ਹਿਦ ਦੀ ਪਹਿਚਾਣ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸ਼ਹਿਦ ਦੇ ਨਾਲ ਹੋਣ ਵਾਲੇ ਫਾਇਦਿਆਂ ਦੀ। ਅਗਰ ਕਿਸੇ ਦੇ ਪੇਟ ਦੇ ਵਿੱਚ ਕੀੜਿਆਂ ਦੀ ਪ੍ਰੋਬਲਮ ਹੈ, ਜੋ ਕਿ ਅਕਸਰ ਅਸੀਂ ਛੋਟੇ ਬੱਚਿਆਂ ਦੇ ਵਿੱਚ ਦੇਖਦੇ ਹਾਂ, ਤਾਂ ਸਵੇਰੇ ਸ਼ਾਮ ਸ਼ਹਿਦ ਲੈਣ ਦੇ ਨਾਲ ਪੇਟ ਦੇ ਕੀੜੇ ਖਤਮ ਹੁੰਦੇ ਹਨ। ਦੋ ਹਿੱਸੇ ਦਹੀਂ, ਇੱਕ ਹਿੱਸਾ ਸ਼ਹਿਦ ਮਿਲਾ ਕੇ ਚੱਟਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਅੱਗੋਂ ਗੱਲ ਕਰਦੇ ਹਾਂ ਜ਼ੁਕਾਮ ਦੀ। ਥੋੜ੍ਹੇ ਜਿਹੇ ਸ਼ਹਿਦ ਦੇ ਵਿੱਚ ਅਦਰਕ ਦਾ ਰਸ ਮਿਲਾ ਕੇ ਅਗਰ ਗਰਮ ਪਾਣੀ ਵਿੱਚ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਦੇ ਨਾਲ ਜ਼ੁਕਾਮ ਠੀਕ ਹੋ ਜਾਂਦਾ ਹੈ। ਫਲੂ ਹੋਣ ਤੇ ਸ਼ਹਿਦ ਦੀ ਵਰਤੋਂ ਨਾਲ ਖਾਂਸੀ ਦੇ ਕੀਟਾਣੂ ਨਸ਼ਟ ਹੋ ਜਾਂਦੇ ਹਨ, ਬੁਖਾਰ ਅਤੇ ਸਿਰ ਦਰਦ ਘਟ ਜਾਂਦਾ ਹੈ। ਅਗਰ ਅਸੀਂ ਸਹੀ ਮਾਤਰਾ ਦੀ ਗੱਲ ਕਰੀਏ ਤਾਂ ਵੱਡਿਆਂ ਲਈ 1 ਤੋਂ 2 ਚਮਚ ਸ਼ਹਿਦ ਅਤੇ ਬੱਚਿਆਂ ਦੇ ਲਈ ਅੱਧੇ ਤੋਂ 1 ਚਮਚ ਸ਼ਹਿਦ ਇੱਕ ਦਿਨ ਦੇ ਲਈ ਬਿਲਕੁਲ ਸਹੀ ਮਾਤਰਾ ਮੰਨੀ ਜਾ ਸਕਦੀ ਹੈ। ਸ਼ਹਿਦ ਨੂੰ ਦੁੱਧ, ਪਾਣੀ, ਦਹੀਂ, ਮਲਾਈ, ਚਾਹ, ਟੋਸਟ, ਰੋਟੀ, ਸਬਜ਼ੀ, ਫਲਾਂ ਦਾ ਰਸ, ਨਿੰਬੂ, ਕਿਸੇ ਵੀ ਚੀਜ਼ ਵਿੱਚ ਮਿਲਾ ਕੇ ਲੈ ਸਕਦੇ ਹੋ। ਸਰਦੀਆਂ ਵਿੱਚ ਗਰਮ ਚੀਜ਼ ਦੇ ਨਾਲ, ਗਰਮੀਆਂ ਵਿੱਚ ਠੰਡੀ ਚੀਜ਼ ਦੇ ਨਾਲ ਅਤੇ ਵਰਖਾ ਦੇ ਮੌਸਮ ਵਿੱਚ ਕੁਦਰਤੀ ਰੂਪ ਦੇ ਨਾਲ ਹੀ ਸ਼ਹਿਦ ਨੂੰ ਵਰਤਣਾ ਚਾਹੀਦਾ ਹੈ। ਸ਼ਹਿਦ ਨੂੰ ਕਦੇ ਵੀ ਅੱਗ ਤੇ ਗਰਮ ਨਹੀਂ ਕਰਨਾ ਚਾਹੀਦਾ। ਜ਼ਿਆਦਾ ਗਰਮ ਚੀਜ਼ ਵਿੱਚ ਮਿਲਾਉਣ ਦੇ ਨਾਲ ਸ਼ਹਿਦ ਦੇ ਗੁਣ ਨਸ਼ਟ ਹੋ ਜਾਂਦੇ ਹਨ। ਇਸ ਲਈ ਇਸ ਨੂੰ ਕੋਸੇ ਦੁੱਧ ਜਾਂ ਪਾਣੀ ਵਿੱਚ ਹੀ ਮਿਲਾਉਣਾ ਚਾਹੀਦਾ ਹੈ। ਇਹ ਵੀ ਜ਼ਰੂਰ ਯਾਦ ਰੱਖਣਾ ਕਿ ਘਿਓ, ਤੇਲ, ਚੀਕਣੀ ਚੀਜ਼ ਦੇ ਨਾਲ ਸ਼ਹਿਦ ਬਰਾਬਰ ਮਾਤਰਾ ਵਿੱਚ ਲੈਣ ਦੇ ਨਾਲ ਜ਼ਹਿਰ ਬਣ ਜਾਂਦਾ ਹੈ। ਸੋ ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਅੱਗੋਂ ਗੱਲ ਕਰੀਏ ਤਾਂ ਦਿਲ ਦੀ ਤਾਕਤ ਵਧਾਉਣ ਦੇ ਲਈ ਵੀ ਸ਼ਹਿਦ ਨੂੰ ਵਰਤਿਆ ਜਾ ਸਕਦਾ ਹੈ। ਸ਼ਹਿਦ ਦਿਲ ਨੂੰ ਤਾਕਤ ਦੇਣ ਦੇ ਲਈ ਵਿਸ਼ਵ ਦੀਆਂ ਸਾਰੀਆਂ ਦਵਾਈਆਂ ਦੇ ਵਿੱਚੋਂ ਉੱਤਮ ਮੰਨਿਆ ਜਾਂਦਾ ਹੈ। ਇਸ ਦੇ ਨਾਲ ਦਿਲ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦਾ ਹੈ। ਦਿਲ ਦੇ ਰੋਗ ਗ੍ਰਸਤ ਹੋਣ ਤੇ ਅਤੇ ਫੇਲ ਹੋਣ ਤੋਂ ਬਚਾਉਣ ਦੇ ਲਈ ਸ਼ਹਿਦ ਦਾ ਇਸਤੇਮਾਲ ਹਰ ਰੋਜ਼ ਕਰਨਾ ਚਾਹੀਦਾ ਹੈ। ਜੇਕਰ ਖੂਨ ਵਿੱਚ ਗਲੂਕੋਜ਼ ਦੀ ਕਮੀ ਦੇ ਕਾਰਨ ਰੋਗੀ ਨੂੰ ਬੇਹੋਸ਼ ਹੋਣ ਦਾ ਡਰ ਹੋਵੇ ਤਾਂ ਸ਼ਹਿਦ ਖਵਾ ਕੇ ਰੋਗੀ ਨੂੰ ਬੇਹੋਸ਼ ਹੋਣ ਤੋਂ ਬਚਾਇਆ ਜਾ ਸਕਦਾ ਹੈ। ਸ਼ਹਿਦ ਮਿੰਟਾਂ ਵਿੱਚ ਹੀ ਰੋਗੀ ਵਿੱਚ ਤਾਕਤ ਅਤੇ ਉਤੇਜਨਾ ਪੈਦਾ ਕਰ ਦਿੰਦਾ ਹੈ ਅਤੇ ਫੇਲ ਹੋਣ ਵਾਲੇ ਦਿਲ ਨੂੰ ਤਾਕਤਵਰ ਬਣਾ ਦਿੰਦਾ ਹੈ। ਸਰਦੀ ਜਾਂ ਕਮਜ਼ੋਰੀ ਦੇ ਕਾਰਨ ਜਦੋਂ ਦਿਲ ਦੀ ਧੜਕਣ ਤੇਜ਼ ਹੋ ਜਾਏ, ਸਾਹ ਘੁੱਟਣ ਲੱਗੇ ਤਾਂ 2 ਚਮਚ ਸ਼ਹਿਦ ਵਰਤਣ ਨਾਲ ਨਵੀਂ ਤਾਕਤ ਮਿਲਦੀ ਹੈ। ਸ਼ਹਿਦ ਦੇ ਵਿੱਚ ਪੋਟਾਸ਼ੀਅਮ ਚੰਗੀ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਰੋਗ ਦੇ ਕੀਟਾਣੂਆਂ ਦਾ ਨਾਸ਼ ਕਰਦਾ ਹੈ। ਕੀਟਾਣੂਆਂ ਤੋਂ ਹੋਣ ਵਾਲੇ ਰੋਗ ਜਿਵੇਂ ਟਾਈਫਾਇਡ, ਨਿਮੋਨੀਆ ਆਦਿ ਅਨੇਕ ਰੋਗਾਂ ਦੇ ਕੀਟਾਣੂ ਸ਼ਹਿਦ ਦੇ ਨਾਲ ਨਸ਼ਟ ਹੋ ਜਾਂਦੇ ਹਨ। ਜਿਨ੍ਹਾਂ ਨੂੰ ਨੀਂਦ ਨਾ ਆਉਣ ਦੀ ਪ੍ਰੋਬਲਮ ਚੱਲ ਰਹੀ ਹੈ, ਕਈ ਵਾਰੀ ਆਪਣੇ ਕੰਮ ਅਤੇ ਵਪਾਰ ਦੀ ਚਿੰਤਾ, ਸਟ੍ਰੈਸ ਅਤੇ ਥਕਾਵਟ ਦੇ ਨਾਲ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਤਾਂ ਨਿੰਬੂ ਦਾ ਰਸ ਅਤੇ 2 ਚਮਚ ਸ਼ਹਿਦ ਮਿਲਾ ਕੇ ਰਾਤ ਨੂੰ ਪੀਣ ਨਾਲ ਨੀਂਦ ਆ ਜਾਂਦੀ ਹੈ। ਨਿੰਬੂ ਨਾ ਹੋਵੇ ਤਾਂ ਪਾਣੀ ਦੇ ਗਿਲਾਸ ਵਿੱਚ ਹੀ ਸ਼ਹਿਦ ਦਾ 1 ਚਮਚ ਪਾ ਕੇ ਪੀਣ ਨਾਲ ਨੀਂਦ ਆ ਜਾਏਗੀ। ਸ਼ਹਿਦ ਸਰੀਰ ਤੇ ਚੰਗਾ ਪ੍ਰਭਾਵ ਪਾਉਂਦਾ ਹੈ, ਇਸ ਲਈ ਨੀਂਦ ਆ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਹਾਈ ਬਲੱਡ ਪ੍ਰੈਸ਼ਰ ਦੇ ਵਿੱਚ ਸ਼ਹਿਦ ਕਿਵੇਂ ਤੁਹਾਡੀ